ਕਿਸੇ ਨੂੰ ਅਕਲ ਦਿੰਦਾ ਹੈ, ਕਿਸੇ ਨੂੰ ਸਲੀਕਾ ਦਿੰਦਾ ਹੈ, ਲੇਕਿਨ ਕਿਸੇ ਕਿਸੇ ਕੋਲੇ ਸ਼ਾਇਦ ਪਰਮਾਤਮਾ ਦੇ ਵੱਲੋਂ ਸਾਰਾ ਭੰਡਾਰ ਹੀ ਉਸ ਵਿਅਕਤੀ ਨੂੰ ਮਿਲ ਜਾਂਦਾ ਹੈਗਾ। ਬਿਊਟੀ ਵਿਦ ਬ੍ਰੇਨ ਦੀ ਚਰਚਾ ਹੋ ਰਹੀ ਹੈ। ਅੰਮ੍ਰਿਤਸਰ ਦੀ ਇੱਕ ਲੜਕੀ ਅਨੀਤ ਪੱਡਾ, ਉਮਰ ਅਜੇ ਸਿਰਫ ਤੇਈ ਵਰਿਆਂ ਦੀ ਹੈ। ਫਿਲਮਾਂ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਉਹਨੇ ਔਰ ਉਹਨੂੰ ਇੱਕ ਬਹੁਤ ਵੱਡਾ ਅਵਾਰਡ ਵੀ ਮਿਲਿਆ ਹੈ। ਤੇ ਪੰਜਾਬ ਦੇ ਅੰਮ੍ਰਿਤਸਰ ਨਾਲ ਸੰਬੰਧ ਰੱਖਦੀ ਅਨੀਤ ਪੱਡਾ ਦੀ ਇਸ ਵੇਲੇ ਵਿਸ਼ਵ ਭਰ ਦੇ ਵਿੱਚ ਚਰਚਾ ਹੋ ਰਹੀ ਹੈ। ਉਹਦੀ ਬੋਲਬਾਣੀ, ਉਹਦੀ ਅਕਲ, ਉਹਦੀ ਸੁਹਿਰਦਤਾ ਆਪਣੇ ਕਿੱਤੇ ਪ੍ਰਤੀ ਤੇ ਉਹਦੀ ਤੇਈ ਵਰਿਆਂ ਦੇ ਵਿੱਚ ਕੀਤੀਆਂ ਹੋਈਆਂ ਪ੍ਰਾਪਤੀ ਬਾਰੇ ਹਰ ਬੰਨੇ ਜ਼ਿਕਰ ਹੋ ਰਿਹਾ ਹੈ। ਆਪਾਂ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਕਹਿਣਾ ਸਾਡੇ ਸਾਥੀ ਲਵੀ ਪੰਨੂ ਜੀ ਨੂੰ ਤੇ ਫਿਰ ਆਪਾਂ ਸੁਣਾਂਗੇ ਅਨੀਤ ਪੱਡਾ ਦੀ ਉਹ ਸਪੀਚ ਜਦੋਂ ਕਿ ਵੋਗ ਮੈਗਜ਼ੀਨ ਵੱਲੋਂ ਦਿੱਤੇ ਗਏ ਅਵਾਰਡ ਸੈਰੇਮਨੀ ਦੇ ਵਿੱਚ ਉਹਨੇ ਭਾਸ਼ਣ ਦਿੱਤਾ ਹੈਗਾ, ਲੋਕਾਂ ਦਾ ਮਨ ਮੋਹ ਲਿਆ। ਇੰਟੈਲੈਕਚੁਅਲਸ ਮੂੰਹ 'ਚ ਉਂਗਲਾਂ ਪਾ ਕੇ ਅ, ਉਹਦੀਆਂ ਗੱਲਾਂ ਕਰ ਰਹੇ ਨੇ। Welcome, ਜੀ ਆਇਆਂ ਨੂੰ।
Thank you doctor ਸਾਹਿਬ, ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿੰਨੇ ਸਰੋਤੇ ਇਸ ਵਕਤ radio SWIFT ਤੇ SWIFT ਟਾਕ ਵਿਦ ਜਸਬੀਰ ਰਵਾਣਾ ਦੇ ਨਾਲ ਜੁੜੇ ਹੋਏ ਨੇ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਅਸੀਂ ਦੇਖ ਵੀ ਰਹੇ ਸਾਂ ਔਰ ਉਹਦੀ ਬੋਲਬਾਣੀ, ਉਹਦੀ ਦਿੱਖ, ਉਹਦੀਆਂ ਪ੍ਰਾਪਤੀਆਂ ਤੇ ਉਹਦੀ ਜਿਹੜੀ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਕਮਾਲ ਤਰੀਕੇ ਨਾਲ ਉਹਨੇ ਅ, ਇਸ ਗੱਲ ਨੂੰ ਅ, ਆਪਣੇ ਮਨ ਨੂੰ ਮਨ ਦੀ ਪੜ੍ਹ ਪੜ੍ਹ ਕੇ ਦੱਸਣ ਦਾ ਯਤਨ ਕੀਤਾ ਕਿ ਮੈਂ ਜਦੋਂ ਛੋਟੀ ਸੀਗੀ ਤਾਂ ਮੈਨੂੰ ਲੱਗਦਾ ਸੀ ਐਕਸਲੈਂਸ ਪਤਾ ਨਹੀਂ ਕੀ ਸ਼ੈ ਹੁੰਦੀ ਹੈ, ਐਕਸਲੈਂਸ ਕਿਹਨੂੰ ਕਹਿੰਦੇ ਆ।
ਜੀ ਹੂੰ
ਤਾਂ ਫੌਰੀ ਉਹ ਆਪਣੇ ਅਵਾਰਡ ਵੱਲੀ ਲੋਕਾਂ ਦਾ ਧਿਆਨ ਨਾ ਕਰਵਾ ਕੇ, ਅਕਸਰ ਅਵਾਰਡ ਸੈਰੇਮਨੀ 'ਚ ਕੀ ਹੁੰਦਾਗਾ, "Hey, thank you very much, thank you my friend, thank you everybody, blah blah blah," those kind of speeches ਹੁੰਦੀਆਂ ਨੇ।
ਜੀ।
ਪਰ this time ਇਹ ਬੱਚੀ ਨੇ ਆਪਣੀ ਮਾਤਾ ਵੱਲੀ ਲੋਕਾਂ ਦਾ ਧਿਆਨ ਦਿਵਾਇਆ ਕਿ ਅੱਠਾਂ ਵਰਿਆਂ ਦੀ ਉਮਰ ਸੀਗੀ ਮੇਰੀ ਮਾਤਾ ਦੀ ਅਤੇ ਅੱਠਾਂ ਵਰਿਆਂ ਦੀ ਉਮਰ ਤੋਂ ਜਿਹੜਾ ਮੈਂ ਉਹਦਾ ਸੰਘਰਸ਼ ਦੇਖਿਆ, ਮੈਨੂੰ ਲੱਗਦਾ ਕਿ ਜਿਹੜਾ ਐਕਸਲੈਂਸ ਦਾ ਅ, ਜਿਹੜਾ ਮੈਨੂੰ ਅਵਾਰਡ ਦਿੱਤਾ ਜਾ ਰਿਹਾ ਹੈ, ਇਹ ਦਰਅਸਲ ਅ, ਦੁਨੀਆ ਦਾ ਤੈਅ ਕੀਤਾ ਹੋਇਆ ਇੱਕ ਕ੍ਰਾਈਟੇਰੀਆ ਹੈਗਾ। ਅ, ਮੇਰੀ ਮਾਂ ਨੂੰ ਕਦੇ ਅਵਾਰਡ ਨਹੀਂ ਮਿਲਿਆ।
ਜੀ ਡਾਕਟਰ ਸਾਹਿਬ, ਮੈਂ ਨਾ ਜਦੋਂ ਇਹ ਸਪੀਚ ਸੁਣਦੀ ਸੀ, ਪਹਿਲੀ ਗੱਲ ਤਾਂ ਮੈਨੂੰ ਇਹ ਲੱਗਿਆ ਕਿ ਅਕਸਰ ਅ, ਜਿਹੜੇ ਅ, ਚੇਤੰਨ ਲੋਕ ਨੇ, ਅ, ਉਹ ਇਹ ਆਖਦੇ ਹੁੰਦੇ ਨੇ ਵੀ ਜੇਕਰ ਮਾਂ ਬੜੀ ਸਟਰੋਂਗ ਹੈ, ਮਜ਼ਬੂਤ ਹੈ, ਦੂਰਅੰਦੇਸ਼ ਹੈ, ਤੇ ਉਹ ਉਹੋ ਜਿਹੀ ਧੀ ਨੂੰ ਹੀ ਰੇਜ਼ ਕਰੂਗੀ। ਜੇ ਮਾਂ ਡਰੀ ਹੋਈ ਆ, ਕੰਬਦੀ ਆ, ਖੂੰਜੇ ਦੇ ਵਿੱਚ ਬੈਠੀ ਹੋਈ ਆ, ਤੇ ਉਹ ਕੁਦਰਤਨ ਅ, ਜਿਹੜੇ ਉਸਦੀ ਧੀ ਦੇ ਵਿੱਚ ਉਹੀ ਗੁਣ ਆ ਜਾਂਦੇ ਨੇ। ਇਸ ਲਈ ਮਾਵਾਂ ਦਾ ਆਪਣਾ ਇੱਕ ਪੁਆਇੰਟ ਆਫ View ਰੱਖਣਾ, ਆਪਣਾ ਇੱਕ ਨਜ਼ਰੀਆ ਰੱਖਣਾ, ਅ, ਸਮਾਜ ਦੇ ਲਈ ਉਹਨਾਂ ਦੀ ਕੋਈ ਦੇਣ ਹੋਣੀ, ਧੀਆਂ ਦੇ ਲਈ ਕੋਈ ਲੈਗੇਸੀ ਛੱਡਣੀ, ਇਹ ਮਾਵਾਂ ਲਈ ਬਹੁਤ ਜ਼ਰੂਰੀ ਆ। ਜ਼ਰੂਰੀ ਤਾਂ ਕਿ ਮੈਂ ਕਹੂੰਗੀ ਕਿ ਇਹ ਮਾਵਾਂ ਦਾ ਇਖਲਾਕੀ ਫਰਜ਼ ਹੈ। ਦੂਸਰੀ ਗੱਲ ਇਹ ਕਿ ਹੁਣ ਜਦੋਂ ਆਪਾਂ ਭਾਰਤ ਦੇ ਵਿੱਚ ਪੈਦਾ ਹੁੰਦੇ ਆ, ਚਾਹੇ ਅਸੀਂ ਕਿਸੇ ਵੀ ਪ੍ਰਾਂਤ ਦੇ ਵਿੱਚ ਹੋਈਏ, ਸਾਨੂੰ ਇਹ ਸਿਖਾਇਆ ਜਾਂਦਾ ਕਿ ਕੁੜੀਆਂ ਛੋਟੀਆਂ ਨਾਜ਼ੁਕ ਜਿਹੀਆਂ ਹੁੰਦੀਆਂ, ਤੁਸੀਂ ਵੱਡੀਆਂ ਹੋਵੋਗੀਆਂ, ਇੱਕ ਰਾਜਕੁਮਾਰ ਆਊ ਜੀ ਘੋੜੇ ਤੇ, ਫਿਰ ਉਹ ਅ, ਤੁਹਾਨੂੰ ਮਹਿਲਾਂ ਦੇ ਵਿੱਚ ਲੈ ਕੇ ਜਾਊ।
ਹੂੰ
ਪਰ ਅਸਲ ਜ਼ਿੰਦਗੀ ਦਾ ਦੀ ਤਸਵੀਰ ਉਹ ਧੀਆਂ ਨੂੰ ਘੱਟ ਦਿਖਾਈ ਜਾਂਦੀ ਹੈ। ਸੋ ਮੈਂ ਤਾਂ ਕਹੂੰਗੀ ਮਾਂ ਨੂੰ ਸਲੂਟ ਆ।
ਸੁਖਵਿੰਦਰ ਅਮਰ ਦੀ ਕਵਿਤਾ ਲਗਭਗ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਨਾਲ ਮੇਲ ਖਾਂਦੀ ਹੈ, ਜਦੋਂ ਚ ਉਹਨੇ ਕਿਹਾ ਸੀ ਕਿ ਮੇਰੀ ਮਾਂ ਨੇ ਮੈਨੂੰ ਕੀ ਦੱਸਿਆ ਸੀ ਕਿ ਸ਼ਰੀਫ ਘਰਾਂ ਦੀਆਂ ਕੁੜੀਆਂ, ਸਾਊ ਕੁੜੀਆਂ ਇੰਜ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ।
ਜੀ। ਹੂੰ ਹਾਂ।
ਤੇ ਮੈਂ ਆਪਣੀ ਧੀ ਨੂੰ ਦੱਸਾਂਗਾ ਕਿ ਧੀਏ, ਜਿਹੜੀਆਂ ਗੱਲਾਂ ਮੇਰੀ ਮਾਂ ਨੇ ਦੱਸੀਆਂ ਸੀ ਉਹਨਾਂ ਸੱਚ ਨਹੀਂ ਸੀਗਾ।
ਜੀ।
ਤੇਰੇ ਸਾਹਮਣੇ ਜ਼ਮਾਨੇ ਦੀਆਂ ਚੁਣੌਤੀਆਂ ਵੱਖਰੀਆਂ ਨੇ, ਤੈਨੂੰ ਦਲੇਰ ਹੋਣਾ ਪੈਣਾ, ਤੈਨੂੰ ਜ਼ਮਾਨੇ ਦੀ ਸਮਝ ਹੋਰ ਵਧੇਰੇ ਤੀਖਣ ਬੁੱਧੀ ਰੱਖਣੀ ਪੈਣੀ ਹੈ, ਤੈਨੂੰ ਲੜਾਕੀ, ਦਲੇਰ ਤੇ ਆਪਣੀਆਂ ਅੱਖਾਂ ਤੇ ਕੰਨ ਖੋਲ੍ਹ ਕੇ ਰੱਖਣੇ ਪੈਣੇ।
ਜੀ।
ਬੜੀ ਕਮਾਲ ਦੀ ਕਵਿਤਾ ਉਹ।
ਬਿਲਕੁਲ ਜੀ, ਬ- ਇਹ ਤਕਰੀਬਨ ਹਾਂਜੀ ਇਸੇ ਤਰ੍ਹਾਂ ਦਾ ਹੀ ਵਿਚਾਰ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਸੀ, ਕਿਉਂਕਿ ਅ, ਮੈਂ ਕਹਿੰਦੀ ਚਲੋ ਇਸ ਕੁੜੀ ਨੂੰ ਤਾਂ ਆਪਾਂ ਸਲੂਟ ਕਰਦੇ ਹਾਂ, ਨੌਜਵਾਨ ਕੁੜੀ ਨੀਤ ਪੱਡਾ, ਤੇਈ ਸਾਲ ਦੀ ਉਮਰ ਦੇ ਵਿੱਚ ਅਕੰਪਲਿਸ਼ਮੈਂਟ ਜਿਹੜੀ ਇਹਨਾਂ ਨੇ ਕੀਤੀ ਹੈ, ਪਰ ਉਸ ਤੋਂ ਵੀ ਜ਼ਿਆਦਾ ਵੱਡਾ ਸਲਾਮ ਕਰਨਾ ਬਣਦਾ ਹੈ ਇਹਨਾਂ ਦੀ ਮਾਤਾ ਨੂੰ। ਅ, ਤੇ ਉੱਥੇ ਸੁਸਾਇਟੀ ਦੇ ਸਟੀਰੀਓਟਾਈਪਸ ਤੋੜ ਕੇ ਤੁਸੀਂ ਇੱਕ ਅਲੱਗ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਅਲੱਗ ਨਜ਼ਰੀਏ ਦੇ ਨਾਲ ਤੁਸੀਂ ਪਾਲਦੇ ਹੋ। ਇਹ ਭਾਰਤ ਵਰਗੇ ਮੁਲਕ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੈ, ਜਿੱਥੇ ਹਰ ਪੈਰ ਦੇ ਉੱਤੇ ਅ, ਇਹ ਸੋਚਿਆ ਜਾਂਦਾ ਵੀ ਲੋਕ ਕੀ ਕਹਿਣਗੇ, ਹਰ ਪੈਰ ਦੇ ਉੱਤੇ ਇਹ ਸੋਚਿਆ ਜਾਂਦਾ ਵੀ ਕੁੜੀਆਂ ਛੇ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦੀਆਂ, ਇਹ ਸ- ਅ, ਆਖਿਆ ਜਾਂਦਾ ਹੈ ਕਿ ਇਕੱਲੀ ਕੁੜੀ ਦਾ ਜਾਣਾ ਵਾਜਿਬ ਨਹੀਂ, ਮੁਨਾਸਿਬ ਨਹੀਂ।
ਹੂੰ ਹੂੰ
ਸੋ ਇਸ ਕਰਕੇ ਸਲੂਟ ਕਰਨਾ ਬਣਦਾ ਹੈ ਮਾਂ ਨੂੰ, ਜਿਸ ਨੇ ਇਸ ਇਸ ਤਰ੍ਹਾਂ ਦੀ ਇੰਡੀਪੈਂਡੈਂਟ ਸੋਚ ਵਾਲੀ ਕੁੜੀ ਨੂੰ ਜਨਮ ਦਿੱਤਾ ਤੇ ਉਸ ਨੂੰ ਰੇਜ਼ ਕੀਤਾ।
ਅਸੀਂ ਬੇਨਤੀ ਕਰਦੇ ਹਾਂ ਆਪਣੇ ਸਰੋਤਿਆਂ ਨੂੰ, ਕਿਰਪਾ ਸਹਿਤ ਤੁਸੀਂ ਡਾਇਲ ਕਰ ਸਕਦੇ ਹੋ ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ। ਬੜੇ ਕਮਾਲ ਤਰੀਕੇ ਨਾਲ ਮੈਂ ਲੜਕੀ ਦਾ ਥੋੜ੍ਹਾ ਜਿਹਾ ਤੁਹਾਨੂੰ ਬਰੀਫਲੀ ਫੇਰ ਇੰਟਰੋਡਕਸ਼ਨ ਕਰਾਵਾਂ ਕਿ ਅਨੀਤ ਪੱਡਾ ਅੰਮ੍ਰਿਤਸਰ ਦੇ ਵਿੱਚ ਜੰਮੀ ਪਲੀ ਹੈ। ਤੇਈ ਵਰਿਆਂ ਦੀ ਉਮਰ ਦੇ ਵਿੱਚ ਜਿਹੜੀਆਂ ਉਹਨੇ ਪ੍ਰਾਪਤੀਆਂ ਕੀਤੀਆਂ ਨੇ, ਬਹੁਤ ਤਾਰੀਫ ਕਰਨੀ ਬਣਦੀ ਹੈ ਕਿ ਸਿਆਰਾ ਫਿਲਮ ਦੇ ਵਿੱਚ ਲੀਡ ਰੋਲ ਕੀਤਾ ਉਹਨੇ, ਜਿਹਦੀ ਖਾਤਰ ਉਹਨੂੰ ਵੋਗ ਮੈਗਜ਼ੀਨ ਵੱਲੋਂ ਵੂਮਨ ਆਫ ਐਕਸਲੈਂਸ ਅਵਾਰਡ ਹਾਸਲ ਹੋਇਆ। ਇਸ ਮੌਕੇ ਤੇ ਦਿੱਤੀ ਗਈ ਤਕਰੀਰ ਦੇ ਵਿੱਚ ਉਹਨੇ ਨਾ ਕੇਵਲ ਆਪਣੇ ਅਵਾਰਡ ਦੇ ਉੱਤੇ ਇੰਜ ਲੋਕਾਂ ਦਾ ਧੰਨਵਾਦ ਕਰਨਾ ਤੇ ਥੋੜ੍ਹਾ ਬਹੁਤਾ ਖੁਸ਼ੀ ਮਨਾਉਣ ਦਾ ਜਿਹੜਾ ਉਸ ਫਿਜ਼ਾ ਦੇ ਵਿੱਚ ਗੱਲਾਂ ਬਾਤਾਂ ਕਰਨ ਦੀ ਬਜਾਏ ਉਹਨਾਂ ਨੇ ਇੱਕ ਬਹੁਤ ਹੀ ਗੰਭੀਰ ਫਿਲਾਸਫੀਕਲ ਜਿਹੜਾ ਖਿਆਲ ਸੀਗਾ ਉਸ ਨੂੰ ਇਹ ਆਪਣੀ ਤਕਰੀਰ ਦੇ ਵਿੱਚ ਲੈ ਕੇ ਆਂਦਾ ਗਾ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜਾ ਮੈਂ ਤੁਹਾਨੂੰ ਯਾਦ ਹੋਏਗਾ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ, ਸ਼ਾਇਦ ਆਪਾਂ ਇਕੱਠੇ ਬੈਠੇ ਸੀਗੇ, ਕਿ ਜਿਹੜੀ ਜਦੋਂ ਬਿਊਟੀ ਕੰਟੈਸਟ ਹੁੰਦੇ ਆ ਨਾ, ਮੈਨੂੰ ਚੀਜ਼ ਬੋਦਰ ਕਰਦੀ ਹੈ ਬਈ ਦੁਨੀਆ ਦਾ ਕੋਈ ਐਸਾ ਦਰਖਤ ਨਹੀਂ ਹੈ ਜਿਹਦੇ ਪੱਤੇ ਤੋਂ ਦਵਾ ਨਾ ਬਣ ਸਕਦੀ ਹੋਵੇ।
ਹੂੰ। ਜੀ।
How can you have a beauty contest of one hundred fifty and twenty and then ten and then three, four, five women and select one?
ਹੂੰ।
ਮੈਂ ਸਮਝਦਾ ਕਿ ਦੁਨੀਆ ਦਾ ਹਰ ਵਿਅਕਤੀ ਖੂਬਸੂਰਤ ਹੈ, ਦੁਨੀਆ ਦੇ ਹਰ ਵਿਅਕਤੀ ਕੋਲੇ ਕੁਝ ਐਸਾ ਗੁਣ ਹੈ ਜਿਹੜਾ ਕਿ ਹੋਰਾਂ 'ਚ ਨਹੀਂ ਹੁੰਦਾ।
ਹੂੰ। ਜੀ। ਹੂੰ।
ਇਹ ਪਰਮਾਤਮਾ ਦੀ ਬਖਸ਼ਿਸ਼ ਹੈ, ਉਹਨੇ ਇਹ ਦੁਨੀਆ ਇਸ ਕਦਰ ਡਿਜ਼ਾਈਨ ਕੀਤੀ ਹੈ। ਜੇ ਕੋਈ ਵੇਖਣ ਨੂੰ ਸੋਹਣਾ ਲੱਗੇਗਾ, ਹੋ ਸਕਦਾ ਉਹਦੇ ਕੋਲੇ ਅਕਲ ਵਾਲੇ ਪਾਸਿਓਂ ਕੋਈ ਘਾਟ ਰਹਿ ਜੇ।
ਘਾਟ ਰਹਿ ਜੇ।
ਜੇ ਸਾਰਾ ਕੁਝ ਹੋਏਗਾ, ਐਰੋਗੈਂਸ ਹੋ ਸਕਦੀ ਹੈ।
ਜੀ। ਹੂੰ।
ਲੇਕਿਨ ਮੈਂ ਸਮਝਦਾ ਕਿ ਕਾਲਰਸ ਆ ਸਕਦੇ ਨੇ ਔਰ ਤੁਸੀਂ, ਮੈਂ ਚਾਹੁੰਦਾ ਤੁਹਾਡਾ ਵਿਚਾਰ ਵੀ ਆਵੇ ਕਿ ਬੀਇੰਗ ਅ ਵੂਮਨ ਮੈਨੂੰ ਲੱਗਦਾ ਕਿ if you don't mind, let me say few things about you.
ਜੀ। ਜੀ।
ਮੈਂ ਹਮੇਸ਼ਾ ਸਟੂਡੀਓ 'ਚ ਤੁਹਾਨੂੰ ਕਹਿਣਾ ਕਿ ਤੁਹਾਡੀਆਂ ਪ੍ਰਾਪਤੀਆਂ ਬਹੁਤ ਜ਼ਿਆਦਾ ਨੇ।
ਹੂੰ।
ਤੁਸੀਂ ਵਧੀਆ ਇੱਕ ਧੀ ਹੋ, ਵਧੀਆ ਇੱਕ ਪਤਨੀ ਹੋ, ਤੁਸੀਂ ਪੜ੍ਹਾਈ ਲਿਖਾਈ ਬਹੁਤ ਸਿਰੇ ਦੀ ਕੀਤੀ ਹੋਈ ਹੈ, ਤੁਸੀਂ ਏਅਰ ਹੋਸਟਸ ਰਹੇ ਹੋ, ਤੁਸੀਂ ਟੈਲੀਵਿਜ਼ਨ ਹੋਸਟ ਰਹੇ ਹੋ, ਤੁਸੀਂ ਮੇਰੇ ਸਾਹਮਣੇ ਇਸ ਵੇਲੇ ਦਾ ਜਸਵੀਰ ਰੋਮਾਣਾ ਦੇ ਸਾਹਮਣੇ ਬੈਠੇ ਆਪਣੀ ਗੱਲ ਕਰ ਰਹੇ ਹੋ।
ਹੂੰ। <laughs> ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਬਦਲੇ ਦੇ ਵਿੱਚ ਮੈਂ ਵੀ ਕੁਝ ਅਰਜ਼ ਕਰਾਂ?
ਮੈਂ I don't mind, I don't mind.
ਇਹ ਦੱਸੋ ਡਾਕਟਰ ਸਾਹਿਬ, ਵੈਸੇ ਤੁਸੀਂ ਤਾਂ ਕਮਾਲ ਦੇ ਕੁਲੀਗ ਹੋ, ਕੋ ਹੋਸਟ ਤੁਸੀਂ ਬਾਕਮਾਲ ਹੋ, ਤੇ ਅ, ਮੈਂ ਕੁਲੀਗ ਠੀਕ ਹਾਂ?
ਹਾਂ ਹਾਂ ਸੀਰੀਅਸਲੀ, ਮੇਰੀ ਥੋੜੀ ਤਾਰੀਫ ਜਿਹੜੀ ਉਹ ਜੈਨੂਇਨ ਸੀਗੀ ਕਿ coming back to the original issue that we were discussing ਕਿ ਇੰਜ ਛਾਂਟਣਾ ਬਹੁਤ ਔਖਾ ਹੈ।
ਹਾਂਜੀ। ਜੀ। ਹੂੰ
ਬਾਜ਼ਾਰ ਨੇ ਇਹ ਨਵੇਂ ਕਾਨੂੰਨ ਬਣਾ ਕੇ ਇੱਕ ਪ੍ਰਥਾ ਸ਼ੁਰੂ ਕਰ ਲਈ ਹੈ ਕਿ ਆਹ ਸੋਹਣਾ ਹੋਊਗਾ, ਆਹ ਨਹੀਂ ਸੋਹਣਾ ਹੋਣਾ, ਆਹ ਜਿਹੜੀ ਔਰਤ ਹੈ ਦੁਨੀਆ ਦੀ ਸਭ ਤੋਂ ਸੋਹਣੀ ਔਰਤ, ਕਈ ਵਾਰੀ ਧਰਮਿੰਦਰ ਤੇ ਲਿਖਿਆ ਦੁਨੀਆ ਦਾ ਸਭ ਤੋਂ ਖੂਬਸੂਰਤ ਵਿਅਕਤੀ ਹੈ।
ਜੀ ਸੋਹਣਾ ਮਰਦ ਜੀ।
How is it that possible? I don't think so.
Doctor ਸਾਹਿਬ, ਮੈਨੂੰ ਇਹ ਲੱਗਦਾ, ਪਹਿਲੀ ਗੱਲ ਤਾਂ ਜਿਵੇਂ ਤੁਸੀਂ ਕਿਹਾ ਸੀਗਾ ਵੀ ਉਸ ਅ, ਕਾਦਰ ਨੇ, ਉਸ ਰੱਬ ਨੇ, ਕੁਦਰਤ ਨੇ ਜਿਹੜੀ ਕ੍ਰੀਏਸ਼ਨ ਕੀਤੀ, ਉਹਦੇ ਵਿੱਚ ਪਹਿਲੀ ਤਾਂ ਗੱਲ ਕੁਛ ਕੋਝਾ ਹੋ ਹੀ ਨਹੀਂ ਸਕਦਾ, ਉਹ ਹਮੇਸ਼ਾ ਸੋਹਣਾ ਹੀ ਹੋਊਗਾ।
ਹੂੰ ਹੂੰ
ਜੇ ਅਸੀਂ ਉਸ ਅ, ਰੱਬ ਦੀ ਮੁਖਾਲਫਤ ਕਰਦੇ ਹਾਂ, ਫਿਰ ਜਿਹੜੀ ਕ੍ਰੀਏਸ਼ਨ ਨੂੰ ਅਸੀਂ ਕਹਿ ਸਕਦੇ ਵੀ ਹਾਂ, ਆਹ ਫਲਾਂ ਸ਼ਖਸ ਦੀ ਆਹ ਚੀਜ਼ ਨਹੀਂ ਸੋਹਣੀ ਜਾਂ ਦਿੱਖ ਨਹੀਂ ਸੋਹਣੀ ਜਾਂ ਕੁਛ ਵੀ ਆਪਾਂ ਕਹਿ ਸਕਦੇ ਹਾਂ। ਪਰ ਦੂਸਰੀ ਗੱਲ ਇਹ, ਮੈਨੂੰ ਇਹ ਲੱਗਦਾ ਕਿ ਇੱਕ ਮਾਂ ਦੇ ਲਈ ਸਭ ਤੋਂ ਵੱਡਾ ਅ, ਜਿਹੜਾ ਅਚੀਵਮੈਂਟ ਆ, ਕੋਈ ਅਵਾਰਡ ਆ, ਇਹੀ ਹੋ ਸਕਦਾ ਕਿ ਜਦੋਂ ਧੀ ਇਹ ਕਹੇ ਕਿ ਮੇਰੀ ਮਾਂ ਨੇ, she raised me beautifully, she raised me with confidence, ਹੈ ਨਾ? ਸੋ ਇਹ ਮਾਂ ਦੀ ਇਹ ਖਾਹਿਸ਼ ਹੁੰਦੀ ਆ। ਅਸੀਂ ਅਕਸਰ ਆਪਾਂ ਕਰਦੇ ਹਾਂ ਕਿ ਅ, ਚੀਜ਼ਾਂ ਦਾ ਮੁਲਾਂਕਣ ਕਰਦੇ ਹਾਂ ਵੀ ਫਲਾਣੇ ਕੋਲੇ ਫਲਾਣੇ ਮਿਲੀਅਨ ਹੋ ਗਏ, ਉਹਦੇ ਕੋਲੇ ਇੰਨੇ ਘਰ ਹੋ ਗਏ, ਪਰ ਮੇਰੀ ਹਮੇਸ਼ਾ ਇਹ ਸੋਚ ਰਹੀ, ਜਿਹੜੀ ਮੇਰੀ ਮਾਂ ਦੀ ਸੋਚ ਵੀ ਰਹੀ ਆ, ਕਿ ਅਸਲੀ ਕਮਾਈ ਜ਼ਿੰਦਗੀ ਦੀ ਬੱਚੇ ਹੀ ਆ ਤੇ ਮਾਵਾਂ ਲਈ ਅਸਲੀ ਕਮਾਈ ਉਹ ਧੀ ਆ ਅ, ਜਿਹੜੀ ਸੁਹੱਪਣ ਨੂੰ ਸਿਰਫ ਨੈਣ ਨਕਸ਼ਾਂ ਦੇ ਮਾਪਦੰਡ ਦੇ ਉੱਤੇ ਮਾਪਦੀ ਨਹੀਂ, ਜਿਹੜੀ ਅਚੀਵਮੈਂਟ ਨੂੰ, ਅਕੰਪਲਿਸ਼ਮੈਂਟ ਨੂੰ ਸਿਰਫ ਇਸ ਮਿਆਰ ਨਾਲ ਨਹੀਂ ਮਾਪਦੀ ਕਿ ਉਸਨੇ ਕਿੰਨੀ ਕਮਾਈ ਕਰ ਲਈ ਹੈ ਜਾਂ ਉਸਨੇ ਕਿਹਨੂੰ ਖੁਸ਼ ਕਰ ਲਿਆ ਜਾਂ ਉਸ ਤੋਂ ਕਿੰਨੇ ਲੋਕ ਪ੍ਰਭਾਵਿਤ ਨੇ, ਉਹ ਆਪਣੇ ਆਪ ਤੋਂ ਕਿੰਨੀ ਪ੍ਰਭਾਵਿਤ ਹੈ, ਇਹ ਸਭ ਤੋਂ ਵੱਡੀ ਕਮਾਈ ਹੈ।
ਹੂੰ How do you define beauty? How do you define excellence? ਕਿ ਲੈ ਵੀ ਆ ਇਦੋਂ ਵੱਧ ਕੇ ਕੋਈ ਹੋਰ ਵਿਅਕਤੀ ਨਹੀਂ ਹੈ, ਇਸ ਇਸ ਤੋਂ ਵੱਧ ਕੇ ਕੋਈ ਔਰਤ ਨਹੀਂ ਹੈ। She is the most beautiful, she is most intelligent, those kind things we always use, but ਤੁਹਾਨੂੰ ਲੱਗਦਾ ਕਿ ਅਸੀਂ ਇਨਸਾਫ ਕਰ ਰਹੇ ਹੁੰਦੇ ਹਾਂ ਉਸ ਵਿਅਕਤੀ ਵਿਸ਼ੇਸ਼ ਨਾਲ ਜਾਂ ਉਹਨਾਂ ਨਾਲ ਜਿਨ੍ਹਾਂ ਨੇ ਪੜ੍ਹਾਈਆਂ ਲਿਖਾਈਆਂ 'ਚ ਸਿਰਾ ਲਾਇਆ ਹੋਇਆ ਹੈ, ਜਿਨ੍ਹਾਂ ਕੋਲੇ ਤੀਖਣ ਬੁੱਧੀ ਹੈ, ਜਿਨ੍ਹਾਂ ਕੋਲੇ ਹੋਰ ਬਹੁਤ ਸਾਰੀ ਗੁਣਵੱਤਾ ਹੈਗੀ ਹੈ, ਪਰ ਅਸੀਂ ਉਹਨਾਂ ਨੂੰ ਅਵਾਰਡ ਨਹੀਂ ਦਿੰਦੇ, ਜਿਵੇਂ ਕਿ ਅਨੀਤ ਦੀ ਮਾਤਾ ਨੂੰ ਅਵਾਰਡ ਨਹੀਂ ਮਿਲਿਆ ਜਿਹਨੇ ਕਿ ਅਨੀਤ ਪੈਦਾ ਕੀਤੀ?
ਪਰ ਇਹ ਤੁਸੀਂ ਦੇਖੋ, ਵੂਮਨ ਆਫ ਐਕਸਲੈਂਸ ਨੇ ਆਪਣੀ ਮਾਂ ਨੂੰ ਅਵਾਰਡ ਦਿੱਤਾ, ਉਹ ਕਿੱਡਾ ਵੱਡਾ ਅਵਾਰਡ ਹੋਊਗਾ।
ਹੂੰ ਬਹੁਤ ਵੱਡਾ। ਅਤੇ ਮੈਂ ਬੇਨਤੀ ਕਰਾਂ, ਲਾਈਨਾਂ ਖੋਲ੍ਹ ਦਿੱਤੀਆਂ ਗਈਆਂ ਨੇ, ਸੱਤ ਸੱਤ ਅੱਠ ਦੋ ਜ਼ੀਰੋ ਦੋ ਇੱਕ ਦੋ ਜ਼ੀਰੋ ਜ਼ੀਰੋ। ਜਦੋਂ ਆਪਾਂ ਗੱਲਾਂ ਕਰ ਰਹੇ ਸੀ ਨਾ ਅਨੀਤ ਬਾਰੇ, ਮੈਨੂੰ ਇੱਕ ਲੜਕੀ ਯਾਦ ਆ ਰਹੀ ਸੀਗੀ, ਤੁਸੀਂ ਵੀ ਜਾਣਦੇ ਹੋ, ਸੁਹਾਨਾ ਗਿੱਲ।
ਹਾਂਜੀ, ਉਹ ਕੌਣ ਜੀ?
ਸੁਹਾਨਾ ਗਿੱਲ ਦੀ ਉਮਰ ਉੱਨੀ ਸਾਲ ਦੀ ਹੈ ਜੀ।
ਜੀ, ਉਹ ਵੀ ਆਪਣੇ ਸਟੂਡੀਓ ਦੇ ਵਿੱਚ ਆਏ ਸੀ। ਬਿਲਕੁਲ ਜੀ।
ਸੁਹਾਨਾ ਗਿੱਲ ਕਿੰਨਾ ਕੁਝ ਕਰਦੀ ਹੈ ਸੋਸ਼ਲ ਮੀਡੀਆ ਤੇ, ਗੱਲਾਂ ਕਿੰਨੀਆਂ ਪਿਆਰੀਆਂ ਕਰਦੀ ਹੈ। ਉਹ ਕੇ ਪੀ ਯੂ ਦੇ ਵਿੱਚ ਇਲੈਕਸ਼ਨ ਲੜ ਚੁੱਕੀ ਹੈ, ਉਹਦੇ ਇਰਾਦੇ ਬੜੇ ਨੇਕ ਨੇ। ਮੈਨੂੰ ਲੱਗਦਾ ਕਿ ਥਾਂ ਥਾਂ ਤੇ ਅਨੀਤ ਵਰਗੀਆਂ ਲੜਕੀਆਂ ਨੇ, we need to appreciate that. ਹਰੇਕ ਘਰ ਦੇ ਵਿੱਚ ਪਰਮਾਤਮਾ ਕਰੇ ਕਿ ਐਸੀਆਂ ਸੁਘੜ ਸਿਆਣੀਆਂ ਪੈਦਾ ਹੋਣ ਤੇ ਹਰੇਕ ਮਾਪੇ ਨੂੰ ਪਰਮਾਤਮਾ ਸਮੱਤ ਬਖਸ਼ੇ ਕਿ ਉਹ ਆਪਣੇ ਨਿਆਣਿਆਂ ਨੂੰ ਬਰਾਬਰ ਦੀ ਪ੍ਰਵਾਜ਼ ਬਖਸ਼ੇ।
ਜੀ
ਇਹ ਨਾ ਕਿ ਸਾਡਾ ਇਹ ਕਾਕਾ, ਇਹ ਤਾਂ ਜੋ ਮਰਜ਼ੀ ਕਰੇ, ਲੇਕਿਨ ਇਹ ਬੀਬੀ ਹੈ ਸਾਡੀ, ਇਹਨੂੰ ਅਸੀਂ ਸ਼ਾਮ ਨੂੰ ਘਰੋਂ ਨਹੀਂ ਨਿਕਲਣ ਦੇਣਾ।
ਜੀ ਹੂੰ ਹੂੰ ਹਾਂ, ਇਹ ਥੋੜ੍ਹਾ ਜਿਹਾ ਬਾਇਸਡ ਜਿਹੀ ਗੱਲ ਹੋ ਜਾਂਦੀ ਹੈ, ਪਰ ਡਾਕਟਰ ਸਾਹਿਬ, ਹੌਲੀ ਹੌਲੀ ਜ਼ਮਾਨਾ ਬਦਲਦਾ ਰਿਹਾ।
ਹੂੰ
ਅ, ਖੈਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗੀ, ਅ, ਜਿੱਥੇ ਕਈ ਵਾਰੀ ਨਾ ਇੱਕ ਇਹ ਵੀ ਥਾਟ ਪ੍ਰੋਸੈਸ ਆਉਂਦਾ, ਉਹ ਜੇ ਮੁੰਡੇ ਆਹ ਕਰਦੇ ਤਾਂ ਫਿਰ ਸਾਨੂੰ ਵੀ ਇਹ ਕਰਨਾ ਚਾਹੀਦਾ।
ਹੂੰ।
ਜੇ ਕੋਈ ਕਿਸੇ ਨੂੰ ਇਹ ਇਜਾਜ਼ਤ ਆ ਕਿ ਉਹ ਦਸ ਦਸ ਵਜੇ ਤੱਕ ਘਰ ਨਾ ਆਵੇ, ਤਾਂ ਫਿਰ ਕੁੜੀਆਂ ਨੂੰ ਵੀ ਕਰਨਾ ਚਾਹੀਦਾ। ਸੋ ਰੀਸ ਉਸ ਗੱਲ ਦੀ ਕਰਨੀ ਚਾਹੀਦੀ ਆ ਜਿਸ ਦੇ ਵਿੱਚੋਂ ਕੁਛ ਨਾ ਕੁਛ ਪ੍ਰੋਡਕਟਿਵ ਨਿਕਲ ਕੇ ਆਵੇ, ਜਿਹੜੀ ਥੋੜ੍ਹੀ ਪੋਜ਼ੀਟਿਵ ਹੋਵੇ। ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਆਪਣੇ ਆਪ ਨੂੰ ਸਾਹਮਣੇ ਰੱਖ ਕੇ ਕੁੜੀਆਂ ਆਪਣੇ ਆਪ ਦੇ ਹਿਸਾਬ ਦੇ ਨਾਲ ਉਲੀਕ ਸਕਦੀਆਂ। ਜ਼ਰੂਰੀ ਨਹੀਂ ਕਿ ਜੇ ਕੋਈ ਨਸ਼ਾਖੋਰੀ ਕਰਦਾ ਤੇ ਉਸ ਦੇ ਵਿੱਚ ਅਸੀਂ ਮਾਣ ਮਹਿਸੂਸ ਕਰ ਕਰੀਏ, ਜੇ ਕੋਈ ਮਰਦ ਗਾਲਾਂ ਕੱਢਦਾ ਤੇ ਅਸੀਂ ਉਸ ਦੇ ਵਿੱਚ ਮਾਣ ਕਰੀਏ ਮਹਿਸੂਸ ਕਿ ਅਸੀਂ ਹੁਣ ਬਰਾਬਰ ਆਹ ਵੀ ਕਰ ਸਕਦੇ ਹਾਂ। ਸੋ ਬਰਾਬਰੀ ਕਰਨੀ, ਉਹ ਪਿਕ ਐਂਡ ਚੂਜ਼ ਜ਼ਰੂਰ ਹੋਣਾ ਚਾਹੀਦਾ। ਕੁੜੀਆਂ ਦੀ ਇੱਕ ਆਪਣੀ ਖੂਬਸੂਰਤੀ ਆ, ਆਪਣਾ ਉਹਨਾਂ ਦਾ ਅੰਦਾਜ਼ ਆ, ਕਿਉਂ ਨਾ ਉਸ ਨੂੰ ਹੀ ਅਸੀਂ ਐਲੀਵੇਟ ਕਰੀਏ।
ਬ੍ਰੇਕ ਤੇ ਚੱਲਦੇ ਜੀ ਆਪਾਂ। ਜੇਕਰ ਤੁਸੀਂ ਕਾਲਸ ਕਰਕੇ ਹੋਲਡ ਤੇ ਆ ਜਾਂਦੇ ਹੋ, ਗੱਲ ਅਸੀਂ ਕਰ ਰਹੇ ਸਾਂ ਕਿ ਯੈਸ, ਇਸ ਲੜਕੀ ਨੇ, ਅਨੀਤ ਪੱਡਾ ਨੇ, ਜਿਹਦੀ ਕਿ ਸਾਰੇ ਬੰਨੇ ਚਰਚਾ ਹੋ ਰਹੀ ਹੈ, ਤੇਈ ਵਰਿਆਂ ਦੀ, ਅੰਮ੍ਰਿਤਸਰ ਨਾਲ ਸੰਬੰਧ ਰੱਖਦੀ ਹੋਈ, ਸਿਆਰਾ ਦੀ ਮੇਨ ਲੀਡ, ਸਿਆਰਾ ਫਿਲਮ ਦੀ ਵਿੱਚ ਉਹ ਮੇਨ ਲੀਡ ਦਾ ਉਹਨਾਂ ਨੇ ਭੂਮਿਕਾ ਨਿਭਾਈ ਸੀਗੀ। ਵੋਗ ਮੈਗਜ਼ੀਨ ਵੱਲੋਂ ਉਹਨਾਂ ਨੂੰ ਵੂਮਨ ਆਫ ਐਕਸਲੈਂਸ the award ਮਿਲਿਆ ਮਿਲਦਾ ਸੀਗਾ। ਦਿੱਲੀ ਯੂਨੀਵਰਸਿਟੀ ਚੋਂ ਪੜ੍ਹਦੀ ਹੈ ਔਰ ਬੀਏ ਕੀਤੀ ਹੈ ਬਲਕਿ ਉੱਥੋਂ ਉਹਨੇ। ਤਾਂ ਇਹ ਜਿਹੜਾ ਜਿੱਥੋਂ ਅਵਾਰਡ ਮਿਲ ਰਿਹਾ ਸੀਗਾ, ਤਾਂ ਉਦੋਂ ਉਹਨੇ ਆਪਣੇ ਇਸ ਮੌਕੇ ਤੇ ਦਿੱਤੀ ਤਕਰੀਰ ਦੇ ਵਿੱਚ ਇੱਕ ਨਵਾਂ ਵਿਸ਼ਾ ਛੇੜ ਦਿੱਤਾ ਹੈਗਾ ਕਿ ਅਵਾਰਡ ਤਾਂ ਮਿਲ ਜਾਂਦੇ ਨੇ, ਪਰ ਮੈਂ ਕਈ ਵਾਰੀ ਐਕਸਲੈਂਸ ਬਾਰੇ ਕੁਝ ਹੋਰ ਸੋਚ ਸੋਚਿਆ ਕਰਦੀ ਸੀਗੀ, ਐਕਸਲੈਂਸ ਦਾ ਮਾਇਨਾ ਕੁਝ ਹੋਰ ਨੇ। ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਸਾਡਾ ਨੰਬਰ ਹੈ ਜੀ, ਤੇ ਆ ਸਕਦੇ ਹੋ। ਲਾਈਨਾਂ ਹੁਣ ਸਿਰਫ ਤੁਹਾਡੇ ਵਾਸਤੇ ਉਡੀਕ ਦੇ ਵਿੱਚ, ਅਸੀਂ ਤੁਹਾਨੂੰ ਉਡੀਕ ਰਹੇ ਹਾਂ, ਕਾਲ ਕਰ ਸਕਦੇ ਹੋ। ਤੁਸੀਂ ਸਵੇਰੇ ਮੇਰੇ ਨਾਲ ਜਦੋਂ ਗੱਲ ਕਰ ਰਹੇ ਸੀ ਨਾ ਤੁਸੀਂ ਗੱਲ ਕਰ ਰਹੇ ਸੀ ਕਿ ਗੱਡੀ ਦੇ ਦੋ ਪਹੀਏ, ਕਿ ਜੇ ਔਰਤ ਆਹ ਕਰੇ ਤਾਂ ਮਰਦ ਉਹਨੂੰ ਬਰਦਾਸ਼ਤ ਕਰ ਲੈਣਗੇ।
ਜੀ, ਹੂੰ ਹੂੰ
ਮੈਂ ਥੋੜ੍ਹਾ ਥੋੜ੍ਹਾ ਜਿਹਾ ਤੁਹਾਡੇ ਵੱਖਰੇ ਇੱਕ ਨਜ਼ਰੀਏ ਤੋਂ ਇਸ ਇਸ਼ੂ ਬਾਰੇ ਰਲਦਾ ਮਿਲਦਾ ਹੀ ਹੈ।
ਦੇਖੋ, ਇਹ ਅਲੱਗ ਵਿਸ਼ਾ ਡਾਕਟਰ ਸਾਹਿਬ, ਇਹਦੇ ਉੱਤੇ ਵੀ ਆਪਾਂ ਜ਼ਰੂਰ ਰਲਦਾ ਮਿਲਦਾ।
ਮੈਂ ਸਮਝਦਾ ਕਿ ਅਨੀਤ ਤਾਂ ਹੀ ਪੈਦਾ ਹੋਊਗੀ ਜੇਕਰ ਅਸੀਂ ਅਨੀਤ ਨੂੰ ਨਾ ਮੁੰਡਾ ਸਮਝੀਏ ਨਾ ਕੁੜੀ ਸਮਝੀਏ, ਅਸੀਂ ਉਹਨੂੰ ਇੱਕ ਘਰ ਦਾ ਜੀ ਸਮਝ ਕੇ ਉਹਦੀ ਗੁੱਡੀ ਨੂੰ ਉਡਾਨ ਭਰਨ ਦੇਈਏ ਉੱਚੇ ਅਸਮਾਨਾਂ ਦੇ ਵਿੱਚ।
ਹੂੰ ਵੰਡਰਫੁਲ, ਵੰਡਰਫੁਲ।
ਮੈਂ ਥੋੜ੍ਹਾ ਜਿਹਾ ਭਾਵੁਕ ਹੋ ਰਿਹਾ ਹੁਣ। ਆਪਾਂ ਸਾਰੇ ਖੇਤੀ ਪਿਛੋਕੜ ਚੋਂ ਆਏ ਹੋਏ ਹਾਂ, ਤੇ ਮੈਨੂੰ ਆਪਣੀਆਂ ਦਾਦੀਆਂ, ਚਾਚੀਆਂ, ਤਾਈਆਂ ਯਾਦ ਆਉਣੀਆਂ ਸ਼ੁਰੂ ਹੋਈਆਂ ਨੇ।
ਜੀ। ਹਾਂਜੀ। ਹੂੰ
ਉਹਨਾਂ ਨੇ ਪਸ਼ੂ ਢਾਂਡੇ ਵੀ ਸਾਂਭੇ, ਉਹਨਾਂ ਨੇ ਖੇਤੀ ਦੇ ਵਿੱਚ ਵੀ ਆਪਣਾ ਸਾਥ ਦਿੱਤਾ, ਰੋਟੀਆਂ ਪਕਾਈਆਂ, ਸਾਰਾ ਕੁਝ, ਯਾਨੀ ਧੁਰਾ ਸਨ ਉਹ।
ਹੂੰ ਹੂੰ
ਤੇ ਉਹਨਾਂ ਨੇ ਕਦੇ ਖਿਆਲ ਨਹੀਂ ਕੀਤਾ ਕਿ ਮੈਨੂੰ ਲੱਗਦੀ ਕਿਹੋ ਜਿਹੀ ਹੈ।
ਹੂੰ
ਉਹ ਹਮੇਸ਼ਾ ਹੀ ਖੂਬਸੂਰਤ ਸੀਗੇ। ਉਹਨਾਂ ਦੇ ਚਿਹਰੇ ਦੀਆਂ ਝੁਰੜੀਆਂ ਉਹਦੇ ਹੱਥਾਂ ਦੇ ਉੱਤੇ ਪਲੋਸ ਕੇ ਬਹੁਤ ਚੰਗਾ ਲੱਗਦਾ ਹੁੰਦਾ ਸੀਗਾ ਕਿ ਯਾਰ ਇਹਨਾਂ ਨੇ ਸਾਨੂੰ ਖੜ੍ਹਾ ਕੀਤਾ।
ਜੀ
ਸੋ ਮੈਨੂੰ ਲੱਗਦਾ ਕਿ ਅ ਵੂਮਨ, ਜਿਹੜੀ ਵੂਮਨ ਆਫ ਐਕਸਲੈਂਸ ਹਰੇਕ ਘਰ ਦੇ ਵਿੱਚ ਹੈਗੀ ਜੇਕਰ ਤੁਸੀਂ ਪਛਾਣ ਸਕੋ।
ਜੀ ਹੂੰ ਡਾਕਟਰ ਸਾਹਿਬ, ਮੈਂ ਨਾ ਸੈਮ ਹੋਰਾਂ ਦੀ ਗੱਲ ਤੇ ਕੁਛ ਜ਼ਰੂਰ ਕਹਿਣਾ ਚਾਹੂੰਗੀ, ਕਿਉਂਕਿ ਮੇਰਾ ਇਹਨਾਂ ਤੋਂ ਥੋੜ੍ਹਾ ਜਿਹਾ ਅਲੱਗ ਸੋਚਣਾ ਉਹ ਇਸ ਕਰਕੇ ਕਿਉਂਕਿ ਜ਼ਿਹਨੀ ਗੁਲਾਮੀ ਤੋਂ ਨਿਕਲਣ ਲਈ ਇਹ ਲਾਜ਼ਮੀ ਨਹੀਂ ਹੁੰਦਾ ਕਿ ਤੁਸੀਂ ਦੁਪੱਟੇ ਤੋਂ ਬਾਹਰ ਆਓ, ਇਹ ਲਾਜ਼ਮੀ ਨਹੀਂ ਹੁੰਦਾ ਕਿ ਤੁਸੀਂ ਬੁਰਕੇ ਨਾ ਪਾਓ।
ਹੂੰ
ਇਹ ਵੀ ਹੋ ਸਕਦਾ ਕਿ ਬੁਰਕਾ ਪਾਉਣ ਵਾਲੀ ਔਰਤ ਬਹੁਤ ਰੈਵੋਲੂਸ਼ਨਰੀ ਹੋਵੇ, ਉਹਦੀ ਜ਼ਿਹਨੀ ਆਜ਼ਾਦੀ ਬੜੀ ਉਹਨੂੰ ਪਿਆਰੀ ਹੋਵੇ ਅਤੇ ਉਹ ਇਸ ਤਰ੍ਹਾਂ ਦੀ ਕੋਈ ਕ੍ਰਾਂਤੀ ਲਿਆਵੇ।
ਤੇ ਮੈਂ ਤਾਂ ਇਹ ਵੀ ਕਹਿੰਦੀ ਹੁੰਦੀ ਆ ਵੀ ਆਪਾਂ ਨਾ ਬਾਗੀ ਲਫ਼ਜ਼ ਨੂੰ ਬੜਾ ਗਲਤ ਸਮਝਦੇ ਹਾਂ। ਮੁਖਾਲਫਤ ਹੁੰਦੀ ਆ ਜਦੋਂ ਕੋਈ ਜਾਂ ਕੁੜੀਆਂ ਮੁਖਾਲਫਤ ਕਰਦੀਆਂ, ਉਹਨੂੰ ਬੜਾ ਗਲਤ ਸਮਝਦੇ ਆ, ਪਰ ਅਸਲ ਦੇ ਵਿੱਚ ਸਟੀਰੀਓਟਾਈਪ ਨੂੰ ਤੋੜਨਾ ਹੀ ਬਾਗੀ ਹੋਣਾ ਹੁੰਦਾ।
ਪਰ ਮੈਂ ਸਮਝਦਾ ਕਿ ਤੁਹਾਡੀ ਗੱਲ ਮੈਂ ਥੋੜ੍ਹਾ ਜਿਹਾ ਮੈਂ ਤੁਹਾਡੀ ਗੱਲ ਨੂੰ ਮੈਂ ਵੱਖਰੇ ਤਰੀਕੇ ਨਾਲ ਕਹਿਣਾ ਚਾਹੁੰਦਾ ਕਿ ਇਹਦਾ ਆਜ਼ਾਦੀ ਦਾ ਜਾਂ ਪ੍ਰਵਾਜ਼ ਉਚੇਰੀ ਲੈ ਕੇ ਜਾਣ ਦਾ, ਜਾਂ ਉਹ ਸ਼੍ਰੀਦੇਵ ਦਾ ਗੀਤ ਸੀਗਾ ਕਿ ਸਾਰੇ ਨਿਯਮ ਤੋੜ ਦੋ, ਨਿਯਮ ਪੇ ਚੱਲਣਾ ਛੋੜ ਦੋ।
ਤੇ ਇਹ ਹੋ ਜਾਣਾ ਚਾਹੀਦਾ ਜੀ। ਡਾਕਟਰ ਸਾਹਿਬ, ਇਹ ਸ਼੍ਰੀ ਦੇਵੀ ਦਾ ਨਹੀਂ ਸੀ, ਇਹ ਰੇਖਾ ਤੇ ਫਿਲਮਾਇਆ ਗਿਆ ਸੀ।
ਚਲੋ ਰੇਖਾ ਦਾ ਹੋਣਾ,
ਬਹਰਹਾਲ।
ਪਰ ਮੈਂ ਚਾਹੁੰਦਾ ਕਿ ਵੀ ਇਹ ਲਾਜ਼ਮੀ ਨਹੀਂ ਹੈ ਕਿ ਤੁਸੀਂ ਸਾਰੀਆਂ ਐਸਟੈਬਲਿਸ਼ ਰੀਤੀ ਰਿਵਾਜਾਂ ਨੂੰ ਢਾਹ ਕੇ, ਸਾਰੀਆਂ ਉਹਨਾਂ ਵਲਗਣਾਂ ਨੂੰ ਤੋੜ ਭੰਨ ਕਰਕੇ ਫੇਰ ਉਡਾਨ ਭਰਨ ਦਾ ਕੋਈ ਸਕੀਮ ਘੜਨੀ ਹੈ, ਕੋਈ ਯੋਜਨਾ ਬਣਾਉਣੀ ਹੈ।
ਜੀ। ਹੂੰ ਹਾਂ
ਬਲਕਿ ਤੁਸੀਂ ਜਿੱਥੇ ਵੀ ਬੈਠੇ ਹੋ, ਤੁਸੀਂ ਅਗਰ ਜ਼ਹਿਨੀ ਤੌਰ ਤੇ, like you said, that was a great ਲਫ਼ਜ਼ ਤੁਸੀਂ ਵਰਤਿਆ ਜਿਹੜਾ ਹੈਗਾ, ਜ਼ਹਿਨੀ ਤੌਰ ਤੇ ਅਗਰ ਤੁਸੀਂ ਆਜ਼ਾਦ ਮਹਿਸੂਸ ਕਰਨ ਲੱਗੇ ਹੋ ਤੇ ਆਪਣੀ ਉਸ ਆਜ਼ਾਦ ਪ੍ਰਵਾਜ਼ ਬਾਰੇ ਅਗਰ ਤੁਸੀਂ ਹੌਸਲਾ ਕਰਕੇ ਕੁਝ ਕਰਨ ਵਾਲੇ ਹੋ, ਤਾਂ ਫਿਰ sky is the limit.
ਜੀ ਹੂੰ ਜੀ ਹੂੰ Wonderful, excellent.
ਤਾਂ ਮੈਨੂੰ ਲੱਗਦਾ ਕਿ ਜਿਹੜਾ ਇਹ ਲਾਜ਼ਮੀ ਨਹੀਂ ਹੈ ਕਿ ਤੁਸੀਂ ਪਿੰਡ ਦੀਆਂ, ਘਰ ਦੀਆਂ, ਪਰਿਵਾਰ ਦੀਆਂ ਸਾਰੀਆਂ ਉਹ ਰੀਤੀ ਰਿਵਾਜਾਂ ਨੂੰ ਇਨਸਲਟ ਕਰਕੇ, ਲੰਘ ਕੇ, ਨਿਖੇਧ ਦੱਸ ਕੇ ਤਾਂ ਜਾਣਾ, ਬਲਕਿ ਤੁਸੀਂ ਉਹ ਸਾਰੇ ਕਾਸੇ ਦੇ the given conditions of temperature and pressure you can move ahead.
ਹੂੰ ਹੂੰ ਕਿਉਂਕਿ ਡਾਕਟਰ ਸਾਹਿਬ, ਉਹ ਸਾਡੀ ਮਜਬੂਰੀ ਨਹੀਂ, ਉਹ ਤਾਂ ਸਾਡੀ ਤਾਕਤ ਹੈ। ਇਹ ਜਿਹੜੇ ਰਸਮ ਰਿਵਾਜ਼ ਬਣੇ ਹੋਏ ਆ, ਜਿਹੜੀਆਂ ਸੋਸ਼ਲ ਬਾਉਂਡਰੀਜ਼ ਬਣੀਆਂ ਹੋਈਆਂ, ਅਸੀਂ ਉਹਨਾਂ ਤੋਂ ਪੈਰਾਂ ਦੀਆਂ ਜੰਜੀਰਾਂ ਨਾ ਸਮਝੀਏ। ਉਹ ਜਦੋਂ ਪਹਿਲਾਂ ਪਹਿਲ ਕਿਤੇ ਬਣੀਆਂ ਹੋਣਗੀਆਂ, ਉਹ ਸਾਨੂੰ ਸ਼ੇਪ ਅਪ ਕਰਨ ਵਾਸਤੇ ਬਣੀਆਂ, ਚਾਹੇ ਮਰਦ ਆ ਚਾਹੇ ਔਰਤ ਆ। ਹਾਂ, ਇਹ ਅਲੱਗ ਚੀਜ਼ ਆ ਕਿ ਕੁਛ ਰੂੜੀਵਾਦੀ ਲੋਕ ਇਕੱਠੇ ਹੋ ਕੇ ਉਹਨਾਂ ਨੇ ਥੋਪ ਦਿੱਤੀ ਗੱਲ, ਪਰ ਇਹ ਖੂਬਸੂਰਤ ਚੀਜ਼ਾਂ ਨੇ, ਇਹਨਾਂ ਨੂੰ ਨਾਲ ਨਾਲ ਚੈਰਿਸ਼ ਕਰਨਾ ਚਾਹੀਦਾ ਤੇ ਨਾਲ ਨਾਲ ਆਪਣੀ you have to way work your way up.
ਇੱਕ ਗੱਲ ਮੈਂ ਥੋੜ੍ਹਾ ਸੰਸਾ ਹਮੇਸ਼ਾ ਪ੍ਰਗਟਾਉਣਾ ਹੁੰਦਾ ਕਿ ਆਪਾਂ ਹੁਣ ਦੇਖੋ, ਤੁਸੀਂ ਤਾਂ ਖੈਰ being a woman, thank you very much for being part of this conversation, ਪਰ ਗੱਲਾਂ ਕਰਦੇ ਆਪਾਂ ਔਰਤਾਂ ਦੇ ਭਵਿੱਖ ਦੀ, ਉਹਨਾਂ ਦੀ ਜ਼ਹਿਨੀ ਆਜ਼ਾਦੀ ਦੀ, ਉਹਨਾਂ ਦੇ ਸੰਗਲਾਂ ਨੂੰ ਤੁੜਾ ਕੇ ਹੋਰ ਉੱਚੀਆਂ ਉਡਾਨਾਂ ਭਰਨ ਦਾ ਆਪਾਂ ਵਿਸ਼ਾ ਛੇੜਿਆ ਹੋਇਆ।
ਓਕੇ ਜੀ। ਹੂੰ thank ਜੀ। ਹੂੰ ਹੂੰ
ਪਰ ਔਰਤਾਂ ਬੀਬੀਆਂ ਸ਼ਮੂਲੀਅਤ ਬਹੁਤ ਘੱਟ ਹੈ, ਅਫਸੋਸ ਹੈ ਇਸ ਗੱਲ ਦਾ ਮੈਨੂੰ। ਗੱਲ ਉਹਨਾਂ ਦੀ ਚੱਲਦੀ ਹੁੰਦੀ ਹੈ, ਉਹ ਡਾਇਲ ਕਰਨ ਦੇ ਵਿੱਚ ਵੀ ਥੋੜ੍ਹਾ ਤਕਲੀਫ ਮਹਿਸੂਸ ਕਰਦੀ ਹੈ।
ਡਾਕਟਰ ਸਾਹਿਬ, ਇਸ ਗੱਲ ਦਾ ਮਲਾਲ ਹਮੇਸ਼ਾ ਮੈਨੂੰ ਵੀ ਹੁੰਦਾ, ਕਿਉਂਕਿ ਅਕਸਰ ਇਹ ਮੰਨਿਆ ਜਾਂਦਾ ਕਿ ਔਰਤਾਂ ਉਹ ਸਿਰਫ ਗਹਿਣਿਆਂ ਤੇ ਕੱਪੜਿਆਂ ਦੀਆਂ ਗੱਲਾਂ ਕਰਦੀਆਂ, ਖੂਬਸੂਰਤੀ ਦੀਆਂ ਗੱਲਾਂ ਕਰਦੀਆਂ, ਨਾਜ਼ੁਕ ਗੱਲਾਂ।
ਤਾਂ ਹੁਣ ਕਰ ਲਓ ਵੀ ਵੰਗਾਂ ਕਿੱਥੇ ਵਧੀਆ ਮਿਲਦੀਆਂ, ਉਦੋਂ ਹੀ ਆ ਜਾਣਗੀਆਂ, ਫਿਰ ਕਿਵੇਂ ਗੁੱਸਾ ਕਰਦੇ ਆ।
ਨਹੀਂ, ਇਸ ਤਰ੍ਹਾਂ ਦਾ ਨਹੀਂ। ਪਹਿਲੀ ਗੱਲ ਤਾਂ ਡਾਕਟਰ ਸਾਹਿਬ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ, ਇਹ ਸਾਡੇ ਜ਼ਿਹਨ ਦੇ ਵਿੱਚ ਨਾ ਇੱਕ ਇਹ ਚੰਗੀ ਤਰ੍ਹਾਂ ਦਰਜ ਹੋ ਗਿਆ ਇਹ ਕਨਸੈਪਟ ਕਿ ਕੁੜੀਆਂ ਮੁੰਡਿਆਂ ਵਾਂਗੂ ਪਾਲੀਆਂ ਤਾਂ ਬੜੀਆਂ ਚੰਗੀਆਂ, ਪਰ ਇਹ ਤਾਂ ਮੈਨੂੰ ਕੋਈ ਦੱਸੇ ਕਿ ਮੁੰਡਿਆਂ ਵਾਂਗੂ ਪਲਣਾ ਇਹ ਕਿਹਨੇ ਨਿਰਧਾਰਿਤ ਕੀਤਾ, ਕਿਹਨੇ ਡਿਸਾਈਡ ਕੀਤਾ ਕਿ ਉਹ ਹਮੇਸ਼ਾ ਚੰਗਾ ਹੁੰਦਾ?
ਯੈਸ, ਨਾਲੇ ਮੈਨੂੰ ਦੱਸਾਂ, ਮੈਂ ਅਜੇ ਸੁਰਤਿਆਂ ਨੂੰ ਤੁਹਾਡੇ ਬਾਰੇ ਬਾਹਲਾ ਪਤਾ ਨਹੀਂਗਾ ਕਿ ਲਵੀ ਪੰਨੂ ਹੋਣਾਂ ਦੀ ਮੈਂ ਸਿਰਫ ਤਾਂ ਕਰ ਰਿਹਾ ਕਿ ਲਵੀ ਪਹਾੜਾਂ ਤੇ ਚੜ੍ਹੀ ਹੈ, ਲਵੀ ਨੇ ਬਹੁਤ ਐਸੇ ਐਸੇ ਮੁਲਕਾਂ ਦੀ ਸੈਰ ਕੀਤੀ ਹੈ।
ਅੱਛਾ ਜੀ।
ਲਵੀ ਦੀ ਜਦੋਂ ਮੈਂ ਗੱਲਾਂ ਕਰਦਾ ਤਾਂ she gets emotional when he talks about she talks about her father.
ਅ, ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਪਿਤਾ ਜੀ ਸਨ ਸ਼ਾਇਦ, ਜਿਨ੍ਹਾਂ ਨੇ ਇਹਨਾਂ ਨੂੰ ਕਦੇ ਰੋਕਿਆ ਟੋਕਿਆ ਨਹੀਂ ਹੈ ਔਰ ਅ, ਇਹਨਾਂ ਦੀ ਸ਼ਖਸੀਅਤ ਦਾ ਨਿਖਾਰ ਜਿਹੜਾ ਸ਼ਾਇਦ ਉਹਦਾ ਸਿੱਟਾ ਹੈਗਾ। So this is what we meant.
doctor Sahib, ਇੱਕ ਇੱਕ ਚੀਜ਼ ਮੈਂ ਹੋਰ ਜ਼ਰੂਰ, ਆਪਾਂ ਰਸਮ ਰਿਵਾਜ਼ਾਂ ਦੀ ਜਾਂ ਆਪਾਂ ਸੋਸ਼ਲ ਨੋਰਮਸ ਦੀ ਗੱਲ ਕਰਦੇ ਹਾਂ, ਹਨਾ? ਹੁਣ ਜੇ ਮੇਰੇ ਬਾਪ ਨੇ ਮੈਨੂੰ ਇਹ ਆਖਿਆ ਵੀ ਅ, ਹਨੇਰਾ ਹੋਣ ਤੋਂ ਪਹਿਲਾਂ ਤੂੰ ਘਰ ਹੋਣੀ ਚਾਹੀਦੀ, ਜੇ ਮੈਂ ਬੋਰਡਿੰਗ ਤੋਂ ਵੀ ਘਰ ਆਈ ਹਾਂ ਤਾਂ ਉਹਨਾਂ ਨੇ ਇਹ ਆਖਿਆ ਵੀ ਪੁੱਤ, ਕਦੇ ਅਖੀਰਲੀ ਬੱਸ ਫੜ ਕੇ ਘਰ ਨਾ ਆਈਂ। ਹੁਣ ਜੇ ਮੈਂ ਆਪਣੇ ਅ, ਪਿਓ ਨੂੰ ਬਹੁਤ ਪਿਆਰ ਕਰਦੀ ਹਾਂ, ਉਹਦੀ ਮੈਂ ਅ, ਇੱਜ਼ਤ ਬਰਕਰਾਰ ਰੱਖਣਾ ਚਾਹੁੰਦੀ ਹਾਂ, ਮੈਨੂੰ ਉਹਨਾਂ ਦੇ ਨਾਲ ਬੇਸ਼ੁਮਾਰ ਮੁਹੱਬਤ ਆ, ਤਾਂ ਫਿਰ ਇਹ ਨੋਰਮਸ ਨੂੰ, ਉਹਦੇ ਲੌਜਿਕ ਨੂੰ ਸਮਝਣ ਲਈ ਵੀ ਮੈਨੂੰ ਇੱਕ ਐਫਰਟ ਕਰਨੀ ਪਊਗੀ, ਅ, ਬਜਾਏ ਇਸ ਦੇ ਸੋਚੇ ਕਿ ਹਾਂ ਹਾਂ ਇਹ ਮੇਰੇ ਤੇ ਤੁਸੀਂ ਆਹ ਕਿਉਂ ਥੋਪ ਰਹੇ ਹੋ। ਬਜਾਏ ਇਸ ਹੋ ਸਕਦਾ ਕਿ ਉਹਨਾਂ ਦੀ ਆਪਣੀ ਇੱਕ ਇਨਸਿਕਿਉਰਿਟੀ ਹੋਵੇ। ਜਿਹੜੇ ਮੁਲਕ ਤੋਂ ਆਪਾਂ ਆਏ ਆ, ਉਸ ਮੁਲਕ ਦੇ ਵਿੱਚ ਗੁਲਾਮੀ ਮੈਨੂੰ ਲੱਗਦਾ ਕਿ ਆਪਣੀ ਅ, ਲਹੂ ਦੇ ਵਿੱਚੋਂ ਹਜੇ ਛੇਤੀ ਜਾਣੀ ਨਹੀਂ, ਹੌਲੀ ਹੌਲੀ ਜਾ ਰਹੀ ਆ, ਪਰ ਸੋਸ਼ਲ ਨੋਰਮਸ ਨੂੰ ਆਪਣੀ ਤਾਕਤ ਬਣਾ ਕੇ ਰੱਖਣਾ, ਮਾਂ ਪਿਓ ਦੀ ਇਨਸਿਕਿਉਰਿਟੀ ਨੂੰ ਸਮਝਣਾ, ਇਹ ਵੀ ਔਲਾਦ ਦਾ ਫਰਜ਼ ਹੁੰਦਾ। ਤੇ ਕੁੜੀਆਂ ਲਈ ਮੇਰਾ ਖਿਆਲ ਆ ਕਿ ਬੜੀ ਜ਼ਿੰਮੇਵਾਰੀ ਵਾਲੀ ਗੱਲ ਇਸ ਕਰਕੇ ਹੁੰਦੀ ਆ ਕਿਉਂਕਿ ਕੁੜੀਆਂ ਦੇ ਵਿੱਚ ਇੰਨੀ ਕਾਬਲੀਅਤ ਹੁੰਦੀ ਆ ਕਿ ਪਰਿਵਾਰ ਨੂੰ ਨਾਲ ਲੈ ਕੇ ਚੱਲਣਾ, ਮਾਪਿਆਂ ਨੂੰ ਬਜਾਏ ਇਸ ਦੇ ਕਿ ਮਾਪਿਆਂ ਲਈ ਉਹ ਅ, ਬੋਝ ਬਣ ਜਾਣ ਜਾਂ ਮਾਪਿਆਂ ਲਈ ਕੋਈ ਉਲਾਂਭੇ ਦਾ ਘਰ ਬਣ ਜਾਣ, ਅ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਹਮੇਸ਼ਾ ਉਤਾਂਹ ਵੱਲ ਨੂੰ ਜਾਈਏ। ਹਾਂ, ਮੁੰਡਿਆਂ ਨੂੰ ਅਸੀਂ ਕੁਛ ਇਸ ਤਰੀਕੇ ਨਾਲ ਜ਼ਰੂਰ ਪਾਲਦੇ ਹਾਂ ਕਿ ਮੁੰਡਿਆਂ ਦੇ ਲਈ ਬਾਏ ਡਿਫਾਲਟ ਹੋ ਜਾਂਦਾ ਵੀ ਇਹਨਾਂ ਦੇ ਉਲਾਂਭੇ ਆਉਣੀ ਆ, ਕੋਈ ਗੱਲ ਨਹੀਂ, ਮੁੰਡਾ ਹੋਊਗਾ। ਇਹ ਆਪਣੀ ਜ਼ਿਹਨ ਦੇ ਵਿੱਚ ਬਸ ਚੁੱਕੀ ਹੈ ਗੱਲ।
ਪਰਿਵਾਰ ਦੀ ਇੱਜ਼ਤ ਜਿਹੜੀ ਹੈ ਉਹ ਦਰਅਸਲ ਕੁੜੀ ਨਾਲ ਸਾਰੀ ਨੱਥੀ ਕਰ ਦਿੱਤੀ ਜਾਂਦੀ ਹੈ।
ਜੀ। ਹੂੰ।
ਅ, ਜਿਹੜੀ ਪਰਿਵਾਰ ਦੇ ਵਿੱਚ ਨਿਆਣਿਆਂ ਨੇ ਵਿਗੜਨਾ ਹੈਗਾ, ਭਾਵੇਂ ਬਾਹਰ ਤੁਸੀਂ ਗੰਡਾਸੇ ਵਾਲੇ ਬਹਾ ਦਿਓ ਤਾਂ ਵਿਗੜ ਜਾਣਾ ਹੈ।
ਹੂੰ।
ਤੇ ਜਿਹੜੇ ਬੱਚੇ ਨੇ ਅ, ਜਦੋਂ ਖੁੱਲ੍ਹ ਦਿੱਤੀ ਜਾਂਦੀ ਹੈ ਤਾਂ ਜ਼ਿੰਮੇਵਾਰੀ ਨਾਲ ਉਹਨੇ ਆਪਣੀ ਜ਼ਿੰਦਗੀ ਬਸਰ ਕਰਨੀ ਹੈ ਤੇ ਪ੍ਰਾ- ਪਰਿਵਾਰ ਵਾਸਤੇ ਉਹਨੇ ਕਦੇ ਮਿਹਣਾ ਨਹੀਂ ਭਰਨਾ, ਬਣ ਕੇ ਉਹਨੇ ਅਨੀਤ ਪੱਡਾ ਵਾਂਗ ਜਾਂ ਸੁਹਾਨਾ ਗਿੱਲ ਵਾਂਗ ਜਾਂ ਇਹਨਾਂ ਲੜਕੀਆਂ ਵਾਂਗ ਜਾਂ ਲਵੀ ਪੰਨੂ ਵਾਂਗ ਅ, ਪ੍ਰਾਪਤੀਆਂ ਕਰਨੀਆਂ ਨੇ।